ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਸਮਰ ਦੀ, ਸੈਟਰਡੇ ਸਪੈਸ਼ਲ ਜਿਹੜੀ ਆਪਣੀ ਕਲੈਕਸ਼ਨ ਚੱਲਦੀ ਆ, ਉਹ ਵਾਲੀ ਕਲੈਕਸ਼ਨ ਲੈ ਕੇ ਆਈ ਹਾਂ। ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਜੀ, ਹਨਾ। ਤੇ ਜਿਹੜੀਆਂ ਵੀ ਭੈਣਾਂ ਡੇਲੀ ਆਪਣੀ ਵੀਡੀਓ ਦੇਖਦੀਆਂ, ਉਹਨਾਂ ਨੂੰ ਪਤਾ ਹੀ ਹੈ ਵੀ ਸੈਟਰਡੇ ਸਪੈਸ਼ਲ ਆਪਣੀ ਪ੍ਰਿੰਟ ਸੂਟਾਂ ਦੀ ਵੀਡੀਓ ਹੁੰਦੀ ਹੈ ਤੇ ਨਾਲ ਆਪਾਂ ਹਮੇਸ਼ਾ ਲੈ ਕੇ ਆਉਣ ਲੱਗੇ ਕਾਟਨ ਦੇ ਦੁਪੱਟੇ। ਅੱਜ ਦੀ ਜਿਹੜੀ ਕਾਟਨ ਦੇ ਦੁਪੱਟੇ ਰਹਿਣਗੇ, ਸਭ ਤੋਂ ਪਲੱਸ ਕੁਆਲਿਟੀ ਦੇ ਰਹਿਣਗੇ, ਜਾਣੀ ਕਿ ਸਭ ਤੋਂ ਉੱਪਰ, ਇਹ ਤੋਂ ਉੱਪਰ ਕੁਆਲਿਟੀ ਕੋਈ ਨਹੀਂ ਕਾਟਨ ਦੁਪੱਟੇ ਦੇ ਵਿੱਚ। ਬ੍ਰਾਂਡ ਹੈਗਾ ਮੰਚਲੀ, ਸਭ ਤੋਂ ਮਹਿੰਗਾ ਦੁਪੱਟਾ ਇਹ, ਜਾਣੀ ਕਿ ਆਮ ਕਾਟਨ ਦਾ, ਬਹੁਤ ਹੀ ਪਿਆਰਾ। ਸਾਰੇ ਇਹਦੀ ਸਟੈਂਪਿੰਗ ਵੀ ਤੁਹਾਨੂੰ ਮਿਲੂਗੀ, ਠੀਕ ਹੈ ਨਾ। ਦੁਪੱਟਿਆਂ ਦੇ ਉੱਪਰ ਬਕਾਇਦਾ ਇਹਦੀ ਸਟੈਂਪਿੰਗ ਤੁਹਾਨੂੰ ਨਾਲ ਆਊਗੀ ਤੇ ਬਹੁਤ ਸੋਹਣੇ ਦੁਪੱਟੇ ਆਏ ਨੇ ਕਾਟਨ ਦੇ, ਪੂਰੇ ਖੁੱਲੇ ਡੁੱਲੇ, ਪੂਰੇ ਵਧੀਆ cameric cotton ਦੇ ਦੁਪੱਟੇ ਰਹਿਣਗੇ। ਤੇ ਨਾਲ ਮੈਂ ਥੋੜ੍ਹੇ ਚਾਰ ਪੰਜ ਪੀਸ ਆ ਆਪਣੇ ਕੋਲ ਜਿਹੜੇ ਰਹਿੰਦੇ ਨੇ, ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਹਨਾ, ਚਾਰ ਪੀਸ, ਚਾਰ ਡਿਜ਼ਾਈਨ ਆਪਣੇ ਕੋਲੇ ਇਹ ਆਏ ਨੇ, ਇਹ ਮੈਂ ਸ਼ੋਅ ਕਰੂੰਗੀ। ਜਿਨ੍ਹਾਂ ਨੂੰ ਚਾਹੀਦੇ ਹੋਏ ਇਹ ਸੂਟ ਆਪਣੇ ਲੈ ਸਕਦੇ ਹੋ, ਯਾਨੀ ਕਿ ਮਿਕਸ ਮੈਚ ਜੀ ਵੈਰਾਈਟੀ ਅੱਜ ਮੈਂ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਣਗੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਸੂਟਾਂ ਨੂੰ ਮੰਗਵਾਉਣ ਦੇ ਲਈ ਜੀ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ WhatsApp ਕਰਨਾ, ਸਕਰੀਨਸ਼ਾਟ ਲੈਣਾ ਤੇ ਸੈਂਡ ਕਰਨਾ ਵਾ ਤੇ ਤੁਸੀਂ ਬੇਫਿਕਰ ਹੋ ਕੇ ਆਪਣੇ ਆਰਡਰ ਪਲੇਸ ਕਰਨੇ ਆ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਸ਼ਾਪ ਦਾ ਟਾਈਮਿੰਗ ਹੈਗਾ 10 ਤੋਂ 5 ਤੇ ਜਦੋਂ ਮਰਜ਼ੀ ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਆਪਣੇ ਦੇਖ ਕੇ ਕੱਪੜੇ ਲਿਜਾ ਸਕਦੇ ਹੋ। ਤੇ ਬਾਕੀ ਚਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੀ ਸਾਰੀ ਕਲੈਕਸ਼ਨ। ਅੱਜ ਦੀ ਵੀਡੀਓ ਜਿਹੜੀ ਦੋ ਚਾਰ ਰੇਟਾਂ ਦੇ ਉੱਪਰ ਰਹੂਗੀ, ਅਲੱਗ-ਅਲੱਗ ਰੇਟ ਰਹਿਣਗੇ। ਪਹਿਲਾਂ ਮੈਂ ਦੁਪੱਟੇ ਸ਼ੋਅ ਕਰੂੰਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੇ ਪ੍ਰਿੰਟ ਸੂਟ ਦਿਖਾਉਂਗੀ। ਇੱਕ ਇਹ ਵਾਲਾ ਦੁਪੱਟਾ, ਇਹਦਾ ਵੀ ਕਲਰ ਕੰਟਰਾਸਟ ਦੇਖ ਸਕਦੇ ਹੋ, ਬਹੁਤ ਪਿਆਰਾ ਅੰਗੂਰੀ ਜਿਹਾ ਕਲਰ ਆ ਇਹ, ਅੰਗੂਰੀ ਜਿਹਾ ਕਲਰ ਆ, ਬਹੁਤ ਸੋਹਣਾ, ਨਾਲ ਬਲੂ ਦੇ ਨਾਲ ਇਹਦਾ ਕੰਟਰਾਸਟ ਆ, ਠੀਕ ਹੈ ਜੀ। ਨੈਕਸਟ ਵਾਲਾ ਹੈਗਾ ਵਾ ਮੂੰਗੀਆ ਸ਼ੇਡ। ਲਓ ਜੀ, ਇਹ ਰਹੂਗਾ ਮੂੰਗੀਆ ਸ਼ੇਡ ਦੇ ਉੱਤੇ, ਇਸ ਤਰ੍ਹਾਂ ਰਹੂਗਾ ਇਹਦਾ ਬਾਰਡਰ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ, ਕਲਰ ਬਹੁਤ ਹੀ ਪਿਆਰਾ ਵਾ, ਅਲੱਗ ਜਿਹੇ ਦਾ ਸ਼ੇਡ ਆਇਆ ਵਾ ਇਹ ਵਾਲਾ। ਤੇ ਇੱਕ ਆਪਣੇ ਕੋਲ ਹੈਗਾ ਜੀ, ਇਹ ਸਿੰਗਲ ਸਿੰਗਲ ਪੀਸ ਨੇ, ਯਾਨੀ ਕਿ ਇਹਨਾਂ ਵਿੱਚ ਹੁਣ ਕਲਰ ਵਗੈਰਾ ਹੈ ਨਹੀਂ, ਸਾਰੇ ਆਪਣੇ ਕੋਲ ਸੋਲਡ ਆਊਟ ਹੋ ਚੁੱਕੇ ਆ ਇਹਨਾਂ ਦੇ ਕਲਰ। ਲਓ ਜੀ, ਸੂਟਾਂ ਦੇ ਨਾਲ ਭੈਣਾਂ ਮੈਚਿੰਗ ਕਰ ਕਰਕੇ ਨਾਲ ਦੀ ਨਾਲ ਕਾਟਨ ਦਾ ਦੁਪੱਟਾ ਹੀ ਲੈ ਕੇ ਜਾਂਦੀਆਂ, ਜਿਹੜੀਆਂ ਘਰੇ ਰੂਟੀਨ ਵਾਈਜ਼ ਪਾਉਣ ਦੇ ਲਈ ਸੂਟ ਲੈਂਦੀਆਂ ਨੇ। ਗ੍ਰੀਨ ਦੇ ਨਾਲ ਇਹਦਾ ਬਲੂ ਦਾ ਕੰਟਰਾਸਟ ਰਹੂਗਾ ਤੇ ਇੱਕ ਦੁਪੱਟਾ ਹੈਗਾ ਜੀ ਗ੍ਰੇ। ਲਓ ਜੀ, ਲਓ ਜੀ, ਇਹ ਕਲਰ ਆ। ਬਸ ਫਟਾਫਟ ਪਿਕ ਕਰ ਲਿਓ ਜਿਹੜਾ ਵੀ ਦੁਪੱਟਾ ਚਾਹੀਦਾ ਹੋਇਆ ਭੈਣ ਬਣ ਕੇ, ਹਨਾ। ਇਹ ਨਾ ਕਰਿਆ ਕਰੋ, ਇੱਕ ਵਾਰ ਸਕਰੀਨਸ਼ਾਟ ਭੇਜਤਾ, ਫਿਰ ਥੋੜੇ ਜਿਹੇ ਟਾਈਮ ਬਾਅਦ ਤੁਹਾਡਾ ਮਨ ਬਦਲ ਜਾਂਦਾ, ਫਿਰ ਕਹਿੰਦੇ ਨੇ ਆਹ ਕਲਰ ਰਹਿਣ ਦਿਓ ਦੀਦੀ, ਆਹ ਕਲਰ ਕਰ ਦਿਓ। ਇੰਨੇ ਨੂੰ ਜਿਹੜੇ ਹੁੰਦੇ ਆ ਕਲਰ, ਉਹ ਵੀ ਸੋਲਡ ਆਊਟ ਹੋ ਜਾਂਦੇ ਆ। ਪਿਛਲੀ ਵਾਰ ਭੈਣਾਂ ਨਾਲ ਬਹੁਤ ਐਂ ਹੋਇਆ।
ਸੋ ਨਾ ਤਾਂ ਮੈਨੂੰ ਕਨਫਿਊਜ਼ ਇੰਨਾ ਕਰਿਆ ਕਰੋ, ਨਾ ਖੁਦ ਇੰਨੇ ਕਨਫਿਊਜ਼ ਹੋਇਆ ਕਰੋ। ਪਹਿਲਾਂ ਹੀ ਆਰਾਮ ਦੇ ਨਾਲ ਵੀਡੀਓ ਨੂੰ ਦੇਖ ਕੇ ਫਿਰ ਤੁਸੀਂ ਆਪਣੇ ਦੁਪੱਟਿਆਂ ਦੇ ਆਰਡਰ ਕਰਿਆ ਕਰੋ, ਕਿਉਂਕਿ ਦੁਪੱਟੇ ਸਾਰੇ ਬਹੁਤ ਸੋਹਣੇ ਆ, ਕਲਰ ਵੀ ਬਹੁਤ ਸੋਹਣੇ ਆ। ਇਸ ਲਈ ਜਿਹੜੀਆਂ ਭੈਣਾਂ ਨੇ ਤਾਂ ਸੂਟਾਂ ਦੇ ਨਾਲ ਦੁਪੱਟੇ ਮੰਗਵਾਉਣੇ ਆ, ਉਹਨਾਂ ਨੂੰ ਤਾਂ ਕੋਰੀਅਰ ਕੋਈ ਨਹੀਂ ਪੈਣਾ ਹੈਗਾ, ਨਾਲ ਹੀ ਸੂਟਾਂ ਦੇ ਤੁਹਾਡੇ ਦੁਪੱਟੇ ਆ ਜਾਣੇ ਆ। ਪਰ ਜੇ ਤੁਸੀਂ ਕਿਸੇ ਭੈਣ ਨੇ ਇਕੱਲੇ ਦੁਪੱਟੇ ਮੰਗਵਾਉਣੇ ਆ, ਮਤਲਬ ਕਿ ਸੂਟ ਕੋਈ ਨਹੀਂ ਬਾਏ ਕਰਨਾ, ਤਾਂ ਤੁਹਾਨੂੰ ਕੋਰੀਅਰ ਐਕਸਟਰਾ ਦੇਣਾ ਪਊਗਾ ਜੀ। ਚਾਹੇ ਤੁਸੀਂ ਇੱਕ ਦੁਪੱਟਾ ਮੰਗਾ ਲਿਓ, ਚਾਹੇ ਤੁਸੀਂ 10 ਦੁਪੱਟੇ ਮੰਗਾ ਲਿਓ, ਯਾਨੀ ਕਿ 1 ਕਿਲੋ weight ਦਾ ਖਰਚਾ 100 ਰੁਪਈਆ ਆ ਜਾਂਦਾ, ਕਿਉਂਕਿ 60-70 ਰੁਪਏ ਕੋਰੀਅਰ ਵਾਲਿਆਂ ਨੇ ਲੈ ਲੈਣੇ ਆ ਤੇ ਬਾਕੀ ਜਿਹੜਾ ਉੱਪਰ ਪੈਕਿੰਗ ਮਟੀਰੀਅਲ ਦਾ ਖਰਚਾ ਆਉਣਾ ਉਹ ਅੱਡ ਤੋਂ ਆਉਣਾ, ਯਾਨੀ ਕਿ 100 ਦੇ ਵਿੱਚ ਤੁਹਾਨੂੰ ਇੱਕ ਦੁਪੱਟਾ ਐਕਸਟਰਾ ਚਲਿਆ ਜਾਣਾ 100 ਰੁਪਈਆ ਤੁਹਾਡਾ। ਇਸ ਲਈ ਜੇ ਤੁਸੀਂ ਦੁਪੱਟੇ ਮੰਗਾਉਣੇ ਆ ਤਾਂ ਕੋਸ਼ਿਸ਼ ਕਰਿਓ ਰਲ ਕੇ, ਚਾਹੇ ਸਾਰੀਆਂ ਭੈਣਾਂ ਹਨਾ ਚਾਰ ਚਾਰ ਨੇੜੇ ਤੇੜਿਓ ਵੀ ਤੁਸੀਂ ਵੱਧ ਦੁਪੱਟੇ ਮੰਗਾਇਓ ਤਾਂ ਕਿ ਕੋਰੀਅਰ ਤੁਹਾਡਾ ਮੈਨੇਜ ਹੋ ਜਾਵੇ। ਆ ਲਓ, ਪਹਿਲਾ ਦੁਪੱਟਾ ਚੈੱਕ ਕਰ ਲਓ, ਗ੍ਰੇ ਕਲਰ ਦੇ ਉੱਪਰ ਰਹੂਗਾ, ਇਸ ਤਰ੍ਹਾਂ ਰਹੂਗਾ ਇਹਦਾ ਬਾਰਡਰ ਤੇ ਇਹਨਾਂ ਦੀ ਜਿਹੜੀ ਲੰਬਾਈ ਚੌੜਾਈ ਆ ਉਹ ਪੂਰੀ ਪ੍ਰੋਪਰ ਰਹੂਗੀ। ਜਿਵੇਂ ਆਪਾਂ ਕਹਿ ਦਈਏ ਨਾ ਵੀ 2.5 ਮੀਟਰ ਦੀ, 2.5 ਮੀਟਰ ਦੇ ਪੂਰੇ ਵਧੀਆ ਖੁੱਲੇ ਡੁੱਲੇ ਲੰਬੇ ਪਣੇ ਵੀ ਵਗੈਰਾ ਸਭ ਕੁਝ ਪੂਰਾ ਵਧੀਆ ਖੁੱਲਾ ਡੁੱਲਾ ਰਹੂਗਾ। ਬਹੁਤ ਸੋਹਣੇ ਦੁਪੱਟੇ ਰਹਿਣਗੇ, ਤੁਸੀਂ ਜਿਹੜਾ ਮਰਜ਼ੀ ਦੁਪੱਟਾ ਲੈ ਲਿਓ। ਕਲਰ ਡਿਜ਼ਾਈਨਿੰਗ ਸੁਪਰ ਦਊਂਗੀ ਅੱਜ ਦੀ, ਇੰਨੀ ਸੋਹਣੀ ਸੋਹਣੀ ਕਲੈਕਸ਼ਨ ਸਾਰੀ ਨਿਊ ਆ ਗਈ ਆ, ਪਿਛਲਾ ਸਾਰਾ ਸਟਾਕ ਆਪਣਾ ਕਲੀਅਰ ਹੋ ਗਿਆ। ਆ ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ, ਇਹਦੇ ਵਿੱਚ ਹੀ ਆ ਸੇਮ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਵੀ ਮਿਲ ਜੂਗਾ, ਜਿਵੇਂ ਆਪਾਂ ਗ੍ਰੇ ਕਲਰ ਖੋਲਿਆ, ਸੇਮ ਕਾਫੀ ਸ਼ੇਡ ਮਿਲ ਜੂਗਾ ਜੀ। ਇੱਕ ਆ ਜੈਪੁਰੀ ਦੇ ਉੱਤੇ ਕਾਫੀ ਜਿਹਾ ਸ਼ੇਡ ਆ, ਇਹਦੀ ਥੋੜੀ ਜਿਹੀ ਪਰਪਲ ਟੋਨ ਦੇ ਉੱਤੇ ਕਾਫੀ ਟੋਨ ਆ, ਇਹ ਆ ਪ੍ਰੋਪਰ ਕਾਫੀ ਸ਼ੇਡ ਆ ਗਿਆ। ਇਹਦਾ ਬਾਰਡਰ ਰਹੂਗਾ ਇਸ ਤਰ੍ਹਾਂ। ਲੰਬਾਈ ਵਗੈਰਾ ਬੇਫਿਕਰ ਹੋ, ਇਹ ਉਹ ਨਹੀਂ ਹੈਗੇ ਜਿਹੜੇ ਤੁਹਾਨੂੰ ਕਾਨ 'ਚ ਵੀ ਤੁਹਾਡੇ ਕਾਨ 'ਚ ਜਾਂਦੇ ਨੇ ਜੀ, ਇੱਕ ਪਾਸਿਓਂ ਟੇਢਾ ਜਾਂਦਾ ਦੁਪੱਟਾ, ਪ੍ਰੋਪਰ ਕੱਟ ਨਹੀਂ ਹੈਗੀ, ਸਾਰੇ ਪੂਰੇ ਵਧੀਆ ਦੁਪੱਟੇ ਨੇ। ਸੋ ਜਿਹੜੇ ਆਹ ਵਾਲੇ ਪੈਕਟਾਂ ਦੇ ਵਿੱਚ ਦਿਖਾਓ, ਇਹ ਤਾਂ ਸਾਰੇ ਸਭ ਤੋਂ ਉੱਪਰਲੇ ਬ੍ਰਾਂਡ ਦੇ ਨੇ, ਸੋ ਇਹਨਾਂ ਤੋਂ ਉੱਪਰ ਦਾ ਕੋਈ ਦੁਪੱਟਾ ਹੈ ਹੀ ਨਹੀਂ ਹੁੰਦਾ। ਇਸ ਤਰ੍ਹਾਂ ਬਕਾਇਦਾ ਸਾਰੇ ਦੁਪੱਟਿਆਂ ਦੇ ਉੱਪਰ ਤੁਹਾਨੂੰ ਸਟੈਂਪਿੰਗ ਤੁਹਾਨੂੰ ਮਿਲੂਗੀ। ਆ ਲਓ, ਬਹੁਤ ਸੋਹਣੇ, ਬਹੁਤ ਹੀ ਪਿਆਰੇ ਨੇ, ਦੇਖ ਲਓ ਸਾਰੀ ਡਿਜ਼ਾਈਨਿੰਗ ਫੋਰ ਸਾਈਡ ਸਾਰੇ ਕਿਤੇ ਬਹੁਤ ਹੀ ਸੋਹਣੀ ਕੰਨੀ ਗ੍ਰੀਨ ਕਲਰ ਦੇ ਨਾਲ ਕੰਟਰਾਸਟ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਇਸ ਤਰ੍ਹਾਂ ਇਹਦਾ ਜਿਹੜਾ ਪੈਟਰਨ ਬਣਿਆ ਹੋਇਆ ਦੁਪੱਟੇ ਦਾ, ਪ੍ਰਿੰਟਿੰਗ ਆ, ਬਹੁਤ ਸੋਹਣੇ ਕਲਰ ਕੰਟਰਾਸਟ ਦੇ ਨਾਲ ਆਇਆ। ਨਾ ਤਾਂ ਜ਼ਿਆਦਾ ਭੜਕੀਲੇ ਜਿਹੇ ਕਲਰ ਆ, ਨਾ ਹੀ ਜ਼ਿਆਦਾ ਫਿੱਕੇ ਜਿਹੇ ਨੇ, ਬਹੁਤ ਸੋਹਣੇ ਗਰਮੀਆਂ ਦੇ ਲਈ ਠੰਡੇ ਮਿੱਠੇ ਜਿਹੇ ਕਲਰ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਇੱਕ ਆ ਜੈਪੁਰੀ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲੂਗਾ ਪਿਸਤਾ ਗ੍ਰੀਨ ਕਲਰ, ਇਹਦਾ ਬਾਰਡਰ ਰਹੂਗਾ ਇਸ ਤਰ੍ਹਾਂ, ਇਸ ਤਰ੍ਹਾਂ ਇਹਦਾ ਬਾਰਡਰ ਰਹੂਗਾ, ਵਿਚਕਾਰ ਸਾਰੇ ਇਸ ਤਰ੍ਹਾਂ ਜੈਪੁਰੀ ਜਿਹਾ ਪ੍ਰਿੰਟ ਰਹੂਗਾ। ਠੀਕ ਹੈ ਜੀ, ਇੱਕ ਪਿਸਤਾ ਗ੍ਰੀਨ ਤੁਹਾਨੂੰ ਇਹਦੇ ਵਿੱਚ ਮਿਲੂਗਾ, ਜਿਹੜੇ ਨੀਚੇ ਆਪਾਂ ਪਹਿਲਾਂ ਦੋ ਦੁਪੱਟੇ ਸਟਾਰਟਿੰਗ 'ਚ ਖੋਲੇ ਆ, ਉਹਦੇ ਨਾਲ ਦਾ ਸੇਮ ਇਦਾਂ ਰਹੂਗਾ। ਇਹਦਾ ਵੀ ਪੱਲਾ ਇਸ ਤਰ੍ਹਾਂ ਰਹੂਗਾ, ਵਿਚਕਾਰ ਇਦਾਂ ਰਹੂਗਾ। ਇਹ ਵੀ ਬਹੁਤ ਸੋਹਣੇ, ਬਹੁਤ ਪਿਆਰੇ ਨੇ। ਹੁਣ ਜਿਹੜੇ ਮੈਂ ਆਹ ਦੁਪੱਟੇ ਖੋਲੂੰਗੀ, ਇਹ ਮੈਂ ਇੱਕ ਇੱਕ ਪੀਸ ਖੋਲੂੰਗੀ, ਬਾਕੀ ਸਾਰਿਆਂ ਦੇ ਕਲਰ ਤੁਹਾਨੂੰ ਸ਼ੋਅ ਕਰ ਦੂੰਗੀ, ਬਸ ਆਪਣੇ ਕਲਰ ਤੁਸੀਂ ਚੈੱਕ ਕਰ ਲਿਓ।
ਦੇਖੋ ਜੀ, ਦੁਪੱਟੇ ਦੀ ਲੰਬਾਈ ਚੌੜਾਈ ਵੀ ਦੇਖ ਲਓ, ਪੂਰੀ ਪ੍ਰੋਪਰ ਲੰਬਾਈ ਚੌੜਾਈ ਤੁਹਾਨੂੰ ਮਿਲੂਗੀ ਦੁਪੱਟੇ ਦੀ। Pure cambric cotton ਆ, 1% ਵੀ ਸਿੰਥੈਟਿਕ ਧਾਗਾ ਨਹੀਂ ਮਿਲੂਗਾ। ਇਹਦੇ ਵਿੱਚ ਮਾਵਾ ਹੁੰਦਾ ਵਾ। ਸਭ ਤੋਂ ਜ਼ਿਆਦਾ ਹੰਡਣ ਵਾਲਾ ਦੁਪੱਟਾ ਜੇ ਕਹਿ ਦਈਏ, ਹੌਲਾ ਵੀ ਹੋਵੇ ਤੇ ਸਭ ਤੋਂ ਜ਼ਿਆਦਾ ਹੰਡਦਾ ਹੋਵੇ। ਜਿੰਨਾ ਧੋਂਗੇ ਓਨਾ ਨਿਖਰ ਕੇ ਆਊ, ਓਨਾ ਹੀ ਹੰਡੂਗਾ ਦੁਪੱਟਾ। ਤੇ ਸਾਰੇ ਬਕਾਇਦਾ ਇਸ ਤਰ੍ਹਾਂ ਇਹਦੀ ਮੰਚਲੀ ਦੀ ਸਟੈਂਪ ਦੇ। ਮਾਰਕੀਟ 'ਚ ਇਹਦਾ ਰੇਟ ਤੁਸੀਂ ਵੀ ਪਤਾ ਕਰ ਸਕਦੇ ਹੋ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਇਹ ਵਾਲੇ ਦੁਪੱਟੇ ਤੁਹਾਡੇ ਘਰਾਂ ਤੱਕ ਪਹੁੰਚਣਗੇ। ਇਹਦੇ ਵਿੱਚ ਹੁਣ ਕਲਰ ਚੈੱਕ ਕਰ ਲਓ। ਜਿਹੜਾ ਇਹ ਕਲਰ ਖੋਲਿਆ, ਇਹ ਆਪਾਂ ਰਸਟ ਜਿਹਾ ਸ਼ੇਡ ਖੋਲਿਆ। ਇਹਦੇ ਵਿੱਚ ਤੁਹਾਨੂੰ ਇੱਕ ਬਲੂ ਸ਼ੇਡ ਮਿਲੂਗਾ, ਠੀਕ ਹੈ ਜੀ। ਬਲੂ ਸ਼ੇਡ ਮਿਲੂਗਾ, ਪਰਪਲ ਟੋਨ ਦੇ ਉੱਪਰ ਮਿਲੂਗਾ ਤੇ ਮਹਿੰਦੀਆ ਟੋਨ ਦੇ ਉੱਪਰ ਮਿਲੂਗਾ। ਪ੍ਰਾਈਸ ਜਿਹੜਾ ਮਰਜ਼ੀ ਦੁਪੱਟਾ ਦੀ ਵੀਡੀਓ ਦਾ ਚੱਕ ਲਿਓ, 150 ਰੁਪਿਆ ਪ੍ਰਾਈਸ ਰਹੂਗਾ। ਬਸ ਤੁਸੀਂ ਆਪਣੇ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰਨੀ ਆ ਆਰਡਰ। ਆ ਲਓ ਜੀ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਸਾਈਡਾਂ ਤੇ ਗ੍ਰੇ ਕਲਰ ਦਾ ਬਾਰਡਰ ਆ। ਪੂਰੇ ਵਧੀਆ ਸੁਪਰ ਦੁਪੱਟੇ ਨੇ, ਕੁਆਲਿਟੀ ਵਾਈਜ਼ ਵੀ ਪੂਰੇ ਸੁਪਰ ਆ। 1% ਵੀ ਕੁਆਲਿਟੀ ਦੇ ਵਿੱਚ ਕੋਈ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਇਹਦੇ ਵੀ ਕਲਰ ਚੈੱਕ ਕਰ ਲਓ। ਆ ਪਿੰਕ ਦੇ ਨਾਲ ਫਰੋਜ਼ੀ ਸ਼ੇਡ ਮਿਲੂਗਾ ਜੀ। ਇਸ ਤਰ੍ਹਾਂ ਇਹ ਲਾਈਟ ਮਿੱਠੇ ਜਿਹੇ ਕਲਰਾਂ ਦੇ ਨਾਲ ਆ। ਬੇਸ ਇਹਨਾਂ ਦਾ ਵਾਈਟ ਦੇ ਵਿੱਚ ਹੀ ਆ, ਉੱਪਰ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਆ। ਜਾਣੀ ਕਿ ਬਹੁਤ ਸੋਹਣੇ ਇਸ ਤਰ੍ਹਾਂ ਅਲੱਗ ਜਿਹਾ ਪੈਟਰਨ ਆ ਬਿਲਕੁਲ ਹੀ, ਨਾ ਤਾਂ ਫੁੱਲ ਫਲਾਵਰ ਨਾ ਕੋਈ ਜਮੈਟਰੀਕਲ ਪ੍ਰਿੰਟ, ਬਹੁਤ ਸੋਹਣਾ ਅਲੱਗ ਜਿਹਾ ਦਾ ਪੈਟਰਨ ਬਣਿਆ ਹੋਇਆ ਦੁਪੱਟਿਆਂ ਦਾ। ਕਲਰ ਚਾਰ ਨੇ। ਪਿਸਤਾ ਮਿਲੂਗਾ, ਪਿਸਤਾ ਦੇ ਨਾਲ ਰਸਟ ਦਾ ਕੰਬੀਨੇਸ਼ਨ ਆ, ਬਲੂ ਦੇ ਨਾਲ ਮਜੈਂਟਾ ਦਾ ਜੀ। ਇਹ ਪੀਚ ਜਿਹੀ ਟੋਨ ਦੇ ਉੱਪਰ ਆ ਗਿਆ ਪਿਸਤਾ ਦਾ ਤੇ ਪਿੰਕ ਟੋਨ ਦੇ ਹੈਗਾ ਬਲੂ ਦਾ। ਇਹ ਵੀ ਬਹੁਤ ਸੋਹਣੇ ਕਲਰ ਕੰਟਰਾਸਟਾਂ ਦੇ ਉੱਪਰ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਗ੍ਰੇ ਕਲਰ ਆ। ਦੇਖੋ ਕਿੰਨਾ ਠੰਡਾ ਮਿੱਠਾ ਕਲਰ ਆ, ਕਿੰਨਾ ਪਿਆਰਾ ਜਿਹਾ ਕਲਰ ਆ ਤੇ ਬਾਰਡਰ ਵੀ ਦੇਖੋ ਕਿੰਨਾ ਸੋਹਣਾ ਫੋਰ ਸਾਈਡ ਬਾਰਡਰ ਬਣਿਆ ਹੋਇਆ। ਇਹਦੇ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਬਹੁਤ ਪਿਆਰੇ ਜਿਹੇ ਮਿਲਣਗੇ। ਲਓ, ਕਲਰ ਚੈੱਕ ਕਰ ਲਓ। ਪਿੰਕ ਜਿਹਾ, ਪੀਚ ਪਿੰਕ ਜਿਹਾ ਸ਼ੇਡ ਆ ਇਹਦੇ ਵਿੱਚ, ਲਾਈਟ ਮਹਿੰਦੀਆ ਸ਼ੇਡ ਆ। ਬਸ ਤੁਸੀਂ ਟਿੱਕ ਲਾ ਲਾ ਭੇਜੀ ਜਾਣੇ ਆ, ਸਕਰੀਨਸ਼ਾਟ ਤੁਹਾਨੂੰ ਲੈਣੇ ਪੈਣੇ ਆ ਅੱਜ ਦੀ ਵੀਡੀਓ ਦੇ, ਕਿਉਂਕਿ ਸਮਝ ਨਹੀਂ ਆ ਰਹੀ ਸੀ ਕਿਵੇਂ ਇਹਨਾਂ ਨੂੰ ਨੰਬਰਿੰਗ ਲਾਈ ਆ, ਕਿਉਂਕਿ ਦੁਪੱਟਿਆਂ ਦੀ ਕਾਫੀ ਜ਼ਿਆਦਾ ਉਹ ਹੈਗੀ ਆ ਤੇ ਟਾਈਮ ਵੀ ਬਹੁਤ ਲੱਗ ਜਾਣਾ ਸੀ। ਸੋ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਦੱਸ ਸਕਦੇ ਹੋ ਜਿਹੜੇ ਵੀ ਦੁਪੱਟੇ, ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ ਹੋਵੇ।
ਮੈਂ ਕੋਈ ਸੋਚ ਕੇ ਕਲਰ ਨਹੀਂ ਖੋਲ ਰਹੀ, ਜੋ ਵੀ ਮੇਰੇ ਹੱਥ 'ਚ ਆ ਰਿਹਾ ਮੈਂ ਨਾਲ ਦੀ ਨਾਲ ਖੋਲ ਰਹੀ ਹਾਂ ਜੀ। ਸੋ ਕਲਰ ਸਾਰੇ ਬਹੁਤ ਪਿਆਰੇ ਆ, ਬਹੁਤ ਸੋਹਣੇ ਆ। ਜਿਹੜਾ ਖੁੱਲਦਾ ਉਹ ਤਾਂ ਸੋਹਣਾ ਲੱਗ ਹੀ ਲੱਗ ਰਿਹਾ, ਬਾਕੀ ਸਾਰੇ ਕਲਰ ਬਹੁਤ ਪਿਆਰੇ ਜਿਹੇ ਆਏ। ਦੇਖੋ ਪ੍ਰਿੰਟਿੰਗ ਦੇਖੋ ਤੇ ਚੌੜਾਈ ਦੇਖੋ ਦੁਪੱਟਿਆਂ ਦੀ, ਬਹੁਤ ਜ਼ਿਆਦਾ ਵਧੀਆ ਦੁਪੱਟੇ ਨੇ, ਬਹੁਤ ਹੀ ਸੋਹਣੇ ਨੇ। ਨਾਲ ਜਿਹੜੇ ਮਰਜ਼ੀ ਸੂਟਾਂ ਦੇ ਨਾਲ ਤੁਸੀਂ ਇਹਨਾਂ ਨੂੰ ਮੈਚਿੰਗ ਕਰਕੇ ਲੈ ਲਓ ਚਾਹੇ। ਇਸ ਤਰ੍ਹਾਂ ਰਹੂਗਾ ਮਜੈਂਟਾ, ਬਲੂ ਸ਼ੇਡ, ਰਸਟ ਜਾਂ ਮਹਿਰੂਨੀ ਸ਼ੇਡ ਤੇ ਗ੍ਰੀਨ ਸ਼ੇਡ। ਜਿਹੜੀਆਂ ਭੈਣਾਂ ਭਾਲਦੀਆਂ ਨੇ ਬਲੈਕ, ਬਲੈਕ ਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਸ਼ੋਅ ਕਰ ਦਿੰਨੀ ਆ। ਇਹਦੇ ਬਲੈਕ ਵਾਈਟ ਦਾ ਹੀ ਕੰਬੀਨੇਸ਼ਨ ਰਹੂਗਾ, ਇਸ ਤਰ੍ਹਾਂ ਰਹਿਣਗੇ ਇਹ। ਨੇੜੇ ਤੋਂ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਰਹਿਣਗੇ ਇਹ ਜੈਪੁਰੀ ਪ੍ਰਿੰਟਾਂ ਦੇ ਉੱਪਰ। ਡਿਜ਼ਾਈਨਿੰਗ ਚੈੱਕ ਕਰ ਲਓ, ਲੰਬਾਈ ਚੌੜਾਈ ਸਭ ਕੁਝ ਸੇਮ ਰਹੂਗੀ, ਬਸ ਇਹਨਾਂ ਦੀ ਪ੍ਰਿੰਟਿੰਗ ਦੇਖ ਲਓ ਵੀ ਇਦਾਂ ਰਹੂਗੀ ਇਹਨਾਂ ਦੀ ਪ੍ਰਿੰਟਿੰਗ। ਆ ਲਓ, ਆਹ ਸੈਕਿੰਡ ਡਿਜ਼ਾਈਨ ਆ ਗਿਆ ਇਹਦੇ ਵਿੱਚ। ਇਹ ਸਾਰੇ ਬਲੈਕ ਸਪੈਸ਼ਲ ਆ, ਕਿਉਂਕਿ ਬਲੈਕ ਦੁਪੱਟਾ ਹਰ ਭੈਣ ਕੋਲ ਹੁੰਦਾ ਹੀ ਆ। ਇਹਨੂੰ ਜਿਹੜੇ ਮਰਜ਼ੀ ਸੂਟ ਨਾਲ ਲੈ ਲਓ, ਜੇ ਚਾਹੇ ਘਰੇ ਰੂਟੀਨ ਵਾਈਜ਼ ਜਿਵੇਂ ਮਰਜ਼ੀ ਲਈ, ਕੋਈ ਕਲਰ ਕੰਬੀਨੇਸ਼ਨ ਦਾ ਇਹਦਾ ਕੰਟਰਾਸਟ ਦਾ ਕਾਸੇ ਦੀ ਦਿੱਕਤ ਨਹੀਂ ਹੁੰਦੀ, ਕੋਈ ਸੋਚਣ ਦੀ ਲੋੜ ਨਹੀਂ ਪੈਂਦੀ ਜਦੋਂ ਆਪਣੇ ਕੋਲ ਕੁਝ ਨਾ ਮਿਲੇ। ਆ ਲਓ ਜੀ, ਸਾਰੇ ਡਿਜ਼ਾਈਨ ਪੂਰੇ ਪਰਫੈਕਟ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਨੇ ਬਲੈਕ ਦੇ ਵਿੱਚ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਇਹ ਬਾਰਡਰ ਆ ਰਹੇ ਆ ਤੇ ਵਿਚਕਾਰ ਸਾਰੇ ਇਸੇ ਤਰ੍ਹਾਂ ਰਹੂਗਾ, ਠੀਕ ਹੈ ਜੀ। ਇੱਕ ਹੈਗਾ ਬਲੈਕ ਦੇ ਵਿੱਚ ਆਹ ਵਾਲਾ ਪੈਕੇਟ, ਇਹ ਵੀ ਬਲੈਕ ਸੋਲੋ ਹੀ ਆ, ਇਹਦੇ ਵੀ ਸਾਰੇ ਡਿਜ਼ਾਈਨ ਅਲੱਗ-ਅਲੱਗ ਪੈਟਰਨ ਤੇ ਰਹਿਣਗੇ। ਆ ਲਓ, ਇਹਦਾ ਇਸ ਤਰ੍ਹਾਂ ਲੈਮਨ ਦੇ ਨਾਲ ਹੈਗਾ, ਬਲੈਕ ਇਸ ਤਰ੍ਹਾਂ ਬਣਿਆ ਹੋਇਆ ਸਾਰਾ ਦੁਪੱਟਾ, ਠੀਕ ਹੈ ਜੀ। ਨੈਕਸਟ ਵਾਲਾ ਰਹੂਗਾ ਬਲੈਕ ਦੁਪੱਟਾ ਦਾ, ਚਾਹੇ ਚਾਰ ਚਾਰ ਪੰਜ ਪੰਜ ਮੰਗਾ ਲਓ, ਜਿੰਨੇ ਮਰਜ਼ੀ ਮੰਗਾ ਲਓ ਜੀ, ਫੁੱਲ ਔਨ ਕੁਆਂਟੀਟੀ ਦੇ ਵਿੱਚ ਨੇ ਇਹ, ਕੋਈ ਵੀ ਤਰ੍ਹਾਂ ਦੀ ਦਿੱਕਤ ਨਹੀਂ। ਡਿਜ਼ਾਈਨਿੰਗ ਸਾਰੀ ਸੁਪਰ ਆ, ਚਾਹੇ ਬਿਨਾਂ ਦੇਖੇ ਵੀ ਡਿਜ਼ਾਈਨ ਮੰਗਾ ਲਓ ਤਾਂ ਵੀ ਸਭ ਤੋਂ ਸੋਹਣੇ ਡਿਜ਼ਾਈਨ ਨੇ। ਆ ਲਓ, ਆ ਲਓ ਜੀ। ਲਓ, ਇਹ ਸਾਰੇ ਬਲੈਕ ਦੇ ਜਿੰਨੇ ਵੀ ਮੈਂ ਤੁਹਾਨੂੰ ਦਿਖਾਏ ਆ, ਸਾਰੇ ਬਲੈਕ ਸੋਲੋ ਸੋਲੋ ਪੀਸ ਨੇ। ਕੋਈ ਵੀ ਇਹ ਨਾ ਕਿਹੋ ਭੈਣ ਬਣ ਕੇ ਇੱਕ ਨਾਲ ਦੇ ਦੋ ਦੇ ਦਿਓ, ਤਿੰਨ ਦੇ ਦਿਓ, ਸਾਰੇ ਸੋਲੋ ਸੋਲੋ ਪੀਸ ਨੇ, ਕਿਸੇ ਨਾਲ ਦੇ ਸੇਮ ਨਹੀਂ ਮਿਲਣੇ ਹੈਗੇ। ਆ ਲਓ ਜੀ, ਇੰਨਾ ਪਿਆਰਾ ਸਟੱਫ ਆ ਨਾ, ਬਿਲਕੁਲ ਐਂ ਲੱਗਦਾ ਜਿਵੇਂ ਆਰਕੰਡੀ ਦਾ ਸਟੱਫ ਹੁੰਦਾ, ਇੰਨਾ ਵਧੀਆ, ਇੰਨਾ ਸੌਫਟ ਵਾਲਾ ਦੁਪੱਟਾ ਵਾ ਤੇ ਬਹੁਤ ਹੀ ਸ਼ਾਨਦਾਰ ਤੇ ਹੰਢਣਸਾਰ ਹੈਗੇ ਨੇ ਦੁਪੱਟੇ।
ਕਲਰ ਕੰਬੀਨੇਸ਼ਨ, ਪ੍ਰਿੰਟਿੰਗਾਂ ਇੰਨੀਆਂ ਸੁਪਰ ਆਈਆਂ ਹੋਈਆਂ ਨੇ, ਬਹੁਤ ਹੀ ਪਿਆਰੀਆਂ। ਦੇਖੋ, ਦੁਪੱਟਿਆਂ ਦੀ ਚੌੜਾਈ ਵੀ ਬਹੁਤ ਹੀ ਜ਼ਿਆਦਾ ਹੈਗੀ ਆ। ਸੋ ਬਹੁਤ ਪਿਆਰੇ ਦੁਪੱਟੇ ਨੇ, ਪ੍ਰਾਈਸ ਸੇਮ ਆ, 150 ਰੁਪਿਆ ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਲਓ ਜੀ, ਇਹਦੇ ਵਿੱਚ ਮੈਰੂਨ ਸ਼ੇਡ ਮਿਲੂਗਾ ਤੁਹਾਨੂੰ, ਬਲੂ ਸ਼ੇਡ ਮਿਲੂਗਾ ਜੀ। ਨੈਕਸਟ ਪ੍ਰਿੰਟਿੰਗ ਚੇਂਜ ਹੋ ਗਈ ਹੈ ਨਾ ਇਹਦੀ। ਇਹਦੇ ਵਿੱਚ ਤਿੰਨ ਕਲਰ ਹੀ ਨੇ, ਤਿੰਨ ਕਲਰ ਅਵੇਲੇਬਲ ਨੇ ਵਾਲੇ ਸੇਮ ਪ੍ਰਿੰਟ ਦੇ ਵਿੱਚ। ਨੈਕਸਟ ਵਾਲਾ ਪ੍ਰਿੰਟ ਹੋ ਗਿਆ ਚੇਂਜ, ਆਹ ਵਾਲਾ।
ਇਹ ਵੀ ਨਾਲ ਦਾ ਹੀ।
ਇਹ ਅਲੱਗ-ਅਲੱਗ ਪਾਏ ਹੋਏ ਨੇ।
ਹਾਂ।
ਇੱਕ ਕਲਰ ਆਹ ਵਾਲਾ ਮਿਲੂਗਾ ਇਹਦੇ ਵਿੱਚ, ਬਲੂ ਜਿਹਾ, ਗ੍ਰੇ ਬਲੂ ਜਿਹਾ ਕਲਰ। ਚਾਰ ਕਲਰਾਂ ਦਾ ਇਹ ਵੀ ਪੈਟਰਨ ਆ, ਚਾਰੇ ਕਲਰ ਇਹਦੇ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਆ ਲਓ ਜੀ। ਲੈਮਨ ਸ਼ੇਡ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਲਓ ਜੀ, ਫੋਰ ਸਾਈਡ ਇਸੇ ਤਰ੍ਹਾਂ ਸੇਮ ਬਾਰਡਰ ਮਿਲੂਗਾ ਤੁਹਾਨੂੰ, ਬਹੁਤ ਹੀ ਪਿਆਰਾ। ਇਹਦੇ ਵਿੱਚ ਕਲਰ ਰਹਿਣਗੇ ਜੀ ਪੰਜ, ਪੰਜੇ ਕਲਰ ਇਹਦੇ ਬਹੁਤ ਪਿਆਰੇ ਆ। ਪਿੰਕ ਕਲਰ ਮਿਲੂਗਾ ਤੁਹਾਨੂੰ। ਆ ਲਓ ਜੀ, ਪਿਸਤਾ ਗ੍ਰੀਨ ਜਿਹਾ ਕਲਰ ਮਿਲੂਗਾ। ਸਾਰੀਆਂ ਸਟੈਂਪਿੰਗਾਂ ਦੇਖੋ, ਹਰ ਦੁਪੱਟੇ ਤੇ, ਸਿੰਗਲ ਸਿੰਗਲ ਦੁਪੱਟੇ ਤੇ ਇਹਨਾਂ ਨੇ ਆਪਦੀ ਸਟੈਂਪ ਛੱਡੀ ਆ। ਤੇ ਤੁਸੀਂ ਬੇਫਿਕਰ ਹੋ ਕੇ ਦੁਪੱਟੇ ਚੱਕਣੇ ਆ ਤੇ ਮਾਰਕੀਟ 'ਚ ਰੇਟ ਚਾਹੇ ਪਤਾ ਕਰਕੇ ਉਸ ਤੋਂ ਬਾਅਦ ਆਪਣੇ ਤੋਂ ਆਰਡਰ ਕਰਨੇ ਆ। ਛੇਤੀ ਤਾਂ ਇਹ ਦੁਪੱਟੇ ਹੀ ਨਹੀਂ ਕਿਤੋਂ ਮਿਲਣੇ ਤੁਹਾਨੂੰ ਜੀ। ਤੇ ਬਾਕੀ ਆਮ ਜਿਹੜੀ ਨਾਰਮਲ ਕੁਆਲਿਟੀ ਆ ਤਾਂ ਹਰ ਕਿਤੇ ਸੇਲ ਹੋ ਹੀ ਰਹੀ ਆ। ਤੇ ਨਾ ਹੀ ਤੁਹਾਡਾ ਦਿਲ ਕਰਨਾ ਕਿਸੇ ਵੀ ਦੁਪੱਟੇ ਨੂੰ ਛੱਡਣ ਨੂੰ। ਇੰਨੇ ਸੋਹਣੇ ਪ੍ਰਿੰਟਿੰਗ ਆ, ਇੰਨੇ ਸੋਹਣੇ ਸ਼ਾਨਦਾਰ ਪ੍ਰਿੰਟ ਆਏ ਹੋਏ ਨੇ। ਆ ਲਓ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਇਸ ਤਰ੍ਹਾਂ ਰਹੂਗਾ ਇਹਦਾ ਬਾਰਡਰ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ, ਪਿਸਤਾ ਗ੍ਰੀਨ ਜਿਹਾ ਕਲਰ ਆ। ਇਹਦੇ ਵੀ ਤੁਹਾਨੂੰ ਕਲਰ ਮਿਲ ਜਾਣਗੇ, ਗ੍ਰੇ ਕਲਰ, ਮਸਟਰਡ ਲੈਮਨ ਜਿਹਾ ਸ਼ੇਡ ਮਿਲ ਜੂਗਾ, ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਪੀਚ ਸ਼ੇਡ। ਬਲੈਕ ਸੋਲੋ ਦਾ ਇੱਕ ਪੈਕੇਟ ਹੋਰ ਆ ਜੀ। ਆ ਲਓ। ਇਹ ਸਾਰੇ ਬਲੈਕ ਸੋਲੋ ਨੇ। ਇਹਨਾਂ ਨੂੰ ਬਸ ਆਪਣਾ ਦੇਖ ਲਿਓ ਜਿਹੜਾ ਵੀ ਡਿਜ਼ਾਈਨ ਤੁਸੀਂ ਬਲੈਕ ਦਾ ਚੱਕਣਾ ਹੋਇਆ। ਨੀਚੇ ਵੀ ਆਪਾਂ ਕਾਫੀ ਖੋਲ ਚੁੱਕੇ ਹਾਂ, ਸੋ ਜਿੰਨੇ ਮਰਜ਼ੀ ਤੁਸੀਂ ਲੈ ਲਓ, ਬਲੈਕ ਦਾ ਕਾਫੀ ਜ਼ਿਆਦਾ ਸਟਾਕ ਆਇਆ ਵਾ। ਆ ਲਓ, ਕਿਉਂਕਿ ਬਲੈਕ ਦੀ ਡਿਮਾਂਡ ਰਹਿੰਦੀ ਹੈ, ਚਾਹੇ ਭੈਣਾਂ ਚਾਰ ਦੁਪੱਟੇ ਰਹਿਣ, ਪੰਜਵਾਂ ਉਹਨਾਂ ਨੇ ਬਲੈਕ ਹੀ ਕਰਨਾ ਹੁੰਦਾ ਵਾ। ਸੋ ਤਾਂ ਕਰਕੇ ਬਲੈਕ ਦੀ ਇਸ ਵਾਰ ਫੁੱਲ ਔਨ ਕੁਆਂਟੀਟੀ ਦੇ ਵਿੱਚ ਆਪਾਂ ਬਲੈਕ ਕਲਰ ਮੰਗਾਇਆ। ਆ ਲਓ, ਦੇਖੋ ਕਿੰਨਾ ਸੋਹਣਾ ਪੈਟਰਨ ਆ, ਸਾਰੇ ਹਟ ਕੇ ਜੇ ਪੈਟਰਨ ਆ, ਪੂਰੇ ਸੋਹਣੇ ਦੁਪੱਟੇ ਨੇ। ਬਾਰ-ਬਾਰ ਇਹ ਚੀਜ਼ ਨੂੰ ਮੈਂ ਰਿਪੀਟ ਕਰ ਰਹੀ ਹਾਂ। ਆ ਲਓ, ਇਹਦਾ ਬਾਰਡਰ ਰਹੂਗਾ ਇਸ ਤਰ੍ਹਾਂ।
ਲਓ ਜੀ, ਇਹਦਾ ਰਹੂਗਾ ਅੰਬੀ ਵਾਲਾ ਡਿਜ਼ਾਈਨ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਠੀਕ ਹੈ ਜੀ, ਇੱਥੇ ਤੱਕ ਸੀਗੇ ਇਹ ਅੱਜ ਦੇ ਆਪਣੇ ਦੁਪੱਟੇ। ਹੁਣ ਮੈਂ ਜਿਹੜੇ ਤੁਹਾਨੂੰ ਲੱਗੀ ਆ ਸੂਟ ਦਿਖਾਉਣ, ਚਾਹੇ ਤੁਸੀਂ ਇਹਨਾਂ ਨਾਲ ਸੂਟਾਂ ਨਾਲ ਮੈਚਿੰਗ ਕਰਕੇ ਮੰਗਾ ਲਓ, ਚਾਹੇ ਜਿੰਨੇ ਦੁਪੱਟੇ ਵੀ ਤੁਹਾਨੂੰ ਪਸੰਦ ਆਉਂਦੇ ਆ, ਬਸ ਫਟਾਫਟ ਸਕਰੀਨਸ਼ਾਟ ਕਰ ਦਿਓਗੇ। ਇੰਨੀ ਸੋਹਣੀਆਂ ਕੁਆਲਿਟੀਆਂ ਨਾ ਤਾਂ ਰੁਕਦੀਆਂ ਨੇ ਤੇ ਇਹ ਸੋਹਣੇ ਇੰਨੇ ਕਲਰ ਨੇ, ਇਹ ਤਾਂ ਐਵੇਂ ਨਹੀਂ ਰੁਕਣੇ। ਤਾਂ ਜਿਹੜੀ ਭੈਣ ਨੇ ਨਹੀਂ ਵੀ ਲੈਣੇ, ਉਹਨਾਂ ਦਾ ਵੀ ਦਿਲ ਕਰੂਗਾ ਚਾਰ ਪੰਜ ਦੁਪੱਟੇ ਅਸੀਂ ਚੱਕ ਹੀ ਲਈਏ। ਆ ਲਓ, ਇਹ ਜਿਹੜੇ ਮੈਂ ਪਹਿਲੇ ਦੋ ਸੂਟ ਦਿਖਾਉਣ ਲੱਗੀ ਆ, ਇਹ ਬਰੋਸ਼ੇ ਦਾ ਫੈਬਰਿਕ ਆ, ਪੂਰਾ ਵਧੀਆ ਵਾਲਾ ਸੁਪੀਰੀਅਰ ਬਰੋਸ਼ਾ ਜਿਹੜਾ ਹੁੰਦਾ। ਇੱਕ ਤਾਂ ਹੁੰਦਾ ਸਿੰਥੈਟਿਕ ਜਿਹੜਾ ਲੜਦਾ, ਇਹ ਲੜਦਾ ਨਹੀਂ ਹੈਗਾ, ਪੂਰਾ ਸੌਫਟ ਵਾਲਾ ਫੈਬਰਿਕ ਰਹੂਗਾ, ਠੀਕ ਆ। ਇਹ ਇਹਦੀਆਂ ਪਿਕਸ ਸੈਂਡ ਕੀਤੀਆਂ ਸੀ, ਬਹੁਤ ਵਧੀਆ, ਬਹੁਤ ਪਿਆਰਾ ਰਿਸਪੌਂਸ ਦਿੱਤਾ। ਇਹ 'ਚ ਹੁਣ ਸਾਡੇ ਕੋਲ ਸਿੰਗਲ ਸਿੰਗਲ ਪੀਸ ਅਵੇਲੇਬਲ ਹੈਗੇ ਨੇ, ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਕਿਉਂਕਿ ਬਰੋਸ਼ਾ ਵੈਸੇ ਆਪਾਂ ਬਹੁਤ ਹੀ ਘੱਟ ਲੈ ਕੇ ਆਉਂਦੇ ਆ, ਪਰ ਇਹ ਆਫਲਾਈਨ ਕਸਟਮਰ ਦੀ ਡਿਮਾਂਡ ਤੇ ਹੀ ਆਪਾਂ ਥੋੜੇ ਮੋਟੇ ਪੀਸ ਇਹਨਾਂ ਦੇ ਮੰਗਵਾ ਕੇ ਰੱਖਦੇ ਆ। ਸੋ ਇਹ ਦੋ ਪੀਸ ਨੇ, ਮਸਟਰਡ ਸ਼ੇਡ ਤੇ ਪਰਪਲ ਸ਼ੇਡ। ਜਿਹੜਾ ਮਰਜ਼ੀ ਪੀਸ ਤੁਸੀਂ ਲੈ ਲਿਓ, ਬਰੋਸ਼ੇ ਦੇ ਉੱਪਰ ਰਹੂਗਾ, 500 ਰੁਪੀਸ ਪ੍ਰਾਈਸ ਰਹੂਗਾ, 500 ਰੁਪਿਆ ਪ੍ਰਾਈਸ ਆ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਠੀਕ ਹੈ ਜੀ। ਦੋ ਸੂਟਾਂ ਉੱਤੇ ਕੋਰੀਅਰ ਫ੍ਰੀ ਮਿਲੂਗਾ ਤੁਹਾਨੂੰ। ਜੇ ਤੁਸੀਂ ਸਿੰਗਲ ਸੂਟ ਮੰਗਾਉਂਦੇ ਹੋ ਤਾਂ ਕੋਰੀਅਰ ਤੁਹਾਡਾ ਆਪਣਾ ਹੋਊਗਾ। ਇਹ ਹੈਗੇ ਦੋ ਸੂਟ ਮੈਚਿੰਗ। ਇਹ ਕੈਮਰਿਕ ਕਾਟਨ ਆ, ਇਹਦੇ ਵਿੱਚ ਕੋਈ ਵੀ ਸਿੰਥੈਟਿਕ ਪਨ ਨਹੀਂ ਹੈਗਾ, ਸਾਰੀ ਪੂਰੀ ਪਿਓਰ ਕਾਟਨ, cameric cotton ਆ, ਨਾਲ ਇਹਦੇ ਮੈਚਿੰਗ ਬਾਟਮਸ ਆ। ਅੱਜ ਦੀ ਜਿਹੜੀ ਕਲੈਕਸ਼ਨ ਆ ਸਭ ਤੋਂ ਯਾਨੀ ਕਿ ਅਲੱਗ ਜਿਹੀ ਆ, ਹਰ ਤਰ੍ਹਾਂ ਦੇ ਸੂਟ ਮਿਲਣਗੇ ਤੁਹਾਨੂੰ, ਘੱਟ ਰੇਂਜ ਵਾਲੇ, ਵੱਧ ਰੇਂਜ ਵਾਲੇ, ਹਰ ਤਰ੍ਹਾਂ ਦੀ ਮੈਂ ਕਵਰ ਕਰ ਰਹੀ ਹਾਂ ਚੀਜ਼। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਇਹਦਾ ਹੈਗਾ ਪਿਸਤਾ ਗ੍ਰੀਨ ਜਿਹਾ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਨਾਲ ਸੇਮ ਲਾਈਨਿੰਗ ਵਾਲੀ ਬਾਟਮ ਆਊਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਡਿਜ਼ਾਈਨ ਅਲੱਗ ਰਹਿਣਗੇ। ਆ ਲਓ ਜੀ, ਗ੍ਰੇ ਕਲਰ, ਗ੍ਰੇ ਦੇ ਨਾਲ ਸੇਮ ਗ੍ਰੇ ਲਾਈਨਿੰਗ ਵਾਲੀ ਬਾਟਮ ਆਊਗੀ, ਠੀਕ ਹੈ ਜੀ। ਹੁਣ ਜਿਹੜਾ ਵੀ ਆਪਣਾ ਹੈਗਾ ਇਹ ਸਾਰਾ ਰਹੂਗਾ ਆਲ ਓਵਰ। ਇਹ ਰਹੂਗੀ ਸਾਰੀ pure cambric cotton, pure cambric cotton ਦੇ ਸੂਟ ਰਹਿਣਗੇ, ਬਿਲਕੁਲ ਹੀ ਵਧੀਆ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ। ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਚੱਕ ਸਕਦੇ ਹੋ, ਠੀਕ ਹੈ ਜੀ। ਆਹ ਲਓ। ਜਿੰਨੇ ਵੀ ਅਸੀਂ 600 ਰੁਪਏ ਦੇ ਵਿੱਚ ਪ੍ਰਾਈਸ ਪਾਇਆ ਹੁੰਦਾ, 600 ਦੇ ਵਿੱਚ ਵਿਦ ਤੁਹਾਡੇ ਕੋਰੀਅਰ ਦੇ ਨਾਲ ਸਾਰਾ ਮਤਲਬ ਕਿ ਟੋਟਲ ਅਸੀਂ ਦੱਸਿਆ ਹੁੰਦਾ, ਉਹਦੇ ਵਿੱਚ ਐਕਸਟਰਾ ਤੁਸੀਂ ਕੁਝ ਵੀ ਪੇ ਨਹੀਂ ਕਰਨਾ ਹੁੰਦਾ, ਠੀਕ ਹੈ। ਬਾਕੀ ਜਿਹੜੀਆਂ ਘੱਟ ਰੇਂਜਾਂ, ਜਿਵੇਂ ਦੁਪੱਟੇ ਆ ਗਏ, ਬਰੋਸ਼ੇ ਦੇ ਸੂਟ ਆ ਗਏ, ਉਹਨਾਂ ਦੇ ਲਈ ਤੁਹਾਨੂੰ ਅਲੱਗ ਤੋਂ ਆਪਣਾ ਕੋਰੀਅਰ ਦੇ ਚਾਰਜਿਸ ਤੁਹਾਨੂੰ ਪੇ ਕਰਨੇ ਪੈਣਗੇ। ਬਾਕੀ ਜਿੰਨੀ ਵੀ 600 ਵਾਲੀ ਵੈਰਾਈਟੀ ਚੱਲੂਗੀ, ਉਹਦੇ ਵਿੱਚ ਤੁਸੀਂ ਕੋਰੀਅਰ ਦਾ ਕੋਈ ਪੈਸਾ ਨਹੀਂ ਪੇ ਕਰਨਾ, ਜਸਟ ਤੁਸੀਂ ਆਪਣਾ ਸੂਟ ਸਿਲੈਕਟ ਕਰਨਾ ਜਿਹੜਾ ਸੂਟ ਤੁਸੀਂ ਲੈਣਾ। ਪਿਓਰ ਕੈਮਰਿਕ ਕਾਟਨ ਆ, ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਚੱਕੋ। ਲਓ ਜੀ, ਬਲੈਕ ਕਲਰ।
ਆ ਲਓ ਜੀ, ਕਾਫੀ ਸ਼ੇਡ, ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ ਆ। ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ। ਨੈਕਸਟ ਹੈਗਾ ਜੀ ਰੈਡਿਸ਼ ਜਿਹੇ ਕਲਰ ਦੇ ਉੱਪਰ ਆ, ਰਸਟ ਰੈੱਡ ਜਿਹੇ ਦਾ ਮਿਕਸ ਜਿਹਾ ਕਲਰ ਕਹਿ ਸਕਦੇ ਆ। ਬਹੁਤ ਸੋਹਣਾ ਵਾ, ਜ਼ਿਆਦਾ ਭੜਕੀਲਾ ਜਿਹਾ ਕਲਰ ਨਹੀਂਗਾ ਤੇ ਬਹੁਤ ਹੀ ਪਿਆਰੀ ਲੱਗ ਰਹੀ ਆ। ਉੱਤੇ ਵਾਈਟ ਕਲਰ ਦੀ ਪ੍ਰਿੰਟਿੰਗ ਹੋਈ ਆ। ਨੈਕਸਟ ਤੁਹਾਨੂੰ ਮਿਲੂਗਾ ਜੀ ਪਰਪਲ ਸ਼ੇਡ, ਆ ਲਓ। ਠੀਕ ਹੈ ਜੀ। ਨੈਕਸਟ ਆ ਕੇ ਥੋੜੇ ਜਿਹੇ ਲਾਈਟ ਕਲਰ ਦੇ, ਇੰਗਲਿਸ਼ ਜਿਹੇ ਕਲਰ ਦੇ ਉੱਪਰ ਗ੍ਰੇ ਕਲਰ ਮਿਲੂਗਾ। ਇਹਦੀ ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਪਿਆਰੀ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ। ਲਓ। ਨੈਕਸਟ ਹੈਗਾ ਜੀ peach shade, grey and peach ਦੋ ਕਲਰਾਂ ਦਾ ਕੰਬੀਨੇਸ਼ਨ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ। ਇੱਕ ਆਹ ਨਿੱਕੀ ਬੂਟੀ ਦਾ ਮਿਲੂਗਾ ਤੁਹਾਨੂੰ। ਆ ਲਓ ਜੀ, ਇਹ ਸਿੰਗਲ ਪੀਸ ਹੈ, ਇਹਦੇ ਵਿੱਚ ਕੋਈ ਵੀ ਕਲਰ ਡਿਜ਼ਾਈਨ ਨਹੀਂ ਤੇ ਸਾਰੇ ਤੁਹਾਨੂੰ ਬ੍ਰਾਂਡ ਦੀ ਕਲੈਕਸ਼ਨ ਆ, ਜਿਵੇਂ BLM ਹੋ ਗਈ, ਪ੍ਰਗਤੀ ਬ੍ਰਾਂਡ ਹੋ ਗਿਆ। ਜਿਵੇਂ ਹੁਣ ਆਹ ਵਾਲੇ ਸੂਟ ਆ, ਇਹ ਪ੍ਰਗਤੀ ਬ੍ਰਾਂਡ ਦੇ ਨੇ। ਸਾਰੇ ਤੁਹਾਨੂੰ ਪੂਰੇ ਬ੍ਰਾਂਡ ਦੇ ਵਧੀਆ ਸੂਟ ਮਿਲਣਗੇ, ਕੋਈ ਵੀ ਨਾਨ ਬ੍ਰਾਂਡ ਸੂਟ ਨਹੀਂ ਰਹੂਗਾ। ਆ ਲਓ, ਪਿੰਕ ਕਲਰ ਦੇ ਉੱਪਰ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਮਿਲ ਜਾਣਗੇ, ਇੱਕ ਲੈਮਨ ਸ਼ੇਡ ਮਿਲੂਗਾ ਇਹਦਾ। ਆ ਲਓ ਜੀ। ਨੈਕਸਟ ਹੈਗਾ ਜੀ ਬਲੂ ਕਲਰ। ਇਹ ਵੀ ਨਿੱਕੀ ਨਿੱਕੀ ਬੂਟੀ ਦੇ ਉੱਤੇ ਪ੍ਰਿੰਟ ਆ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੋਹਣਾ ਜਿਹਾ। ਇਹ ਵੀ ਸਿੰਗਲ ਸਿੰਗਲ, ਇਹ ਹੁਣ ਆਪਣੇ ਕੋਲ ਸਾਰੇ ਸਿੰਗਲ ਸਿੰਗਲ ਪੀਸ ਆ ਜ਼ਿਆਦਾਤਰ, ਕਿਸੇ ਵਿੱਚ ਹੀ ਕੋਈ ਕਲਰ ਚੁਆਇਸ ਤੁਹਾਨੂੰ ਮਿਲੂਗੀ, ਬਾਕੀ ਸਾਰੇ ਸਿੰਗਲ ਪੀਸ ਆਉਣਗੇ। ਆ ਲਓ, ਆਹ ਪ੍ਰਿੰਟ ਬਹੁਤ ਜ਼ਿਆਦਾ ਸ਼ਾਨਦਾਰ ਰਿਹਾ। ਸਾਰੇ ਇਹਦੇ ਕਲਰ ਸੋਲਡ ਆਊਟ ਆ, ਜਸਟ ਇਹ ਵਾਲਾ ਕਲਰ ਦਾ ਇੱਕ ਪੀਸ ਆਪਣੇ ਕੋਲ ਅਵੇਲੇਬਲ ਆ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਤੁਸੀਂ ਲੈ ਸਕਦੇ ਹੋ। ਇਹ ਹੈਗਾ ਆਪਣਾ ਨਿਊ ਪ੍ਰਿੰਟ ਜਿਹੜਾ ਆਪਾਂ ਪਿਛਲੀ ਵੀਡੀਓ 'ਚ ਵੀ ਪਾਇਆ ਸੀਗਾ। ਆ ਲਓ ਜੀ, ਫਰੋਜ਼ੀ ਕਲਰ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਏਅਰ ਫੋਰਸ ਫਰੋਜ਼ੀ ਜਿਹਾ ਕਲਰ ਆ ਇਹ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ 4-5। ਇੱਕ ਤਾਂ ਮਿਲੂਗਾ ਬਲੈਕ ਕਲਰ, ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ ਜੀ ਮਸਟਰਡ ਸ਼ੇਡ, ਆ ਲਓ ਜੀ। ਇੱਕ ਤੁਹਾਨੂੰ ਮਿਲੂਗਾ ਜੀ ਰੈੱਡ ਸ਼ੇਡ। ਵੀਡੀਓ ਸਾਰੇ ਹਫਤੇ ਦੀਆਂ ਜਿੰਨੀਆਂ ਵੀ ਚੱਲਦੀਆਂ ਨੇ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭੈਣਾਂ ਨੂੰ ਦੱਸੋ, ਸੋਹਣੇ ਸੋਹਣੇ ਕਮੈਂਟ ਕਰੋ। ਕਮੈਂਟ ਕਰਨ ਵਾਲਿਆਂ ਲਈ ਆਪਾਂ ਹਰ ਸੈਟਰਡੇ ਦੀ ਵੀਡੀਓ ਦੇ ਵਿੱਚੋਂ ਇੱਕ ਸੋਹਣਾ ਜਿਹਾ ਸੂਟ ਗਿਫਟ ਦੇ ਤੌਰ ਤੇ ਲੈ ਕੇ ਆਉਂਦੇ ਆ, ਜਿਨ੍ਹਾਂ ਦਾ ਲੱਕੀ ਕਮੈਂਟ ਨਿਕਲਦਾ ਵਾ, ਤੇ ਅੱਜ ਵੀ ਆਪਾਂ ਕੱਢਾਂਗੇ। ਸੋ ਇਹ ਜਿੰਨੀਆਂ ਵੀ ਭੈਣਾਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਦੱਸੋ ਤਾਂ ਕਿ ਉਹ ਭੈਣਾਂ ਵੀ ਇਹ ਚੀਜ਼ ਦਾ ਬੈਨੀਫਿਟ ਲੈ ਸਕਣ। ਠੀਕ ਹੈ ਜੀ। ਆ ਲਓ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਇਹ ਵੀ ਸਿੰਗਲ ਸਿੰਗਲ ਪੀਸ ਆ, ਇਹਦੇ ਵਿੱਚ ਕੋਈ ਅਦਰ ਕਲਰ ਚੋਇਸ ਨਹੀਂ। ਆਹ ਵਾਲਾ ਡਿਜ਼ਾਈਨ ਵੀ ਆਪਣਾ ਸੁਪਰ ਹਿੱਟ ਰਿਹਾ, ਬਹੁਤ ਪਿਆਰ ਦਿੱਤਾ ਇਹ ਵਾਲੇ ਡਿਜ਼ਾਈਨ ਨੂੰ ਤੁਸੀਂ। ਇਹ ਕਾਫੀ ਬਲੈਕਿਸ਼ ਜਾਂ ਕਾਫੀ ਜਿਹਾ ਸ਼ੇਡ ਆ, ਜ਼ਿਆਦਾ ਬਲੈਕ ਜੈਡ ਬਲੈਕ ਨਹੀਂ ਹੈਗਾ, ਕਾਫੀ ਟੋਨ ਦੇ ਉੱਪਰ ਆ। ਲਓ ਜੀ, ਮਸਟਰਡ ਸ਼ੇਡ, ਡਿਜ਼ਾਈਨਿੰਗ ਪ੍ਰਿੰਟਿੰਗ ਬਹੁਤ ਸੋਹਣੀ ਆ, ਸੁਪਰ ਡਿਜ਼ਾਈਨਿੰਗ ਆ। ਨਾਲ ਇਹਦੇ ਰਹੂਗਾ ਗ੍ਰੀਨ, ਬੋਟਲ ਗ੍ਰੀਨ ਕਲਰ, ਇਹ ਵੀ ਕਲਰ ਬਹੁਤ ਪਿਆਰਾ। ਨੈਕਸਟ ਰਹੂਗਾ ਜੀ, ਇਹਨਾਂ ਦੇ ਕਲਰ ਡਿਫਰੈਂਟ ਹੀ ਆ, ਇਹਨੂੰ ਨਾ ਮੈਂ ਗ੍ਰੀਨ ਸ਼ੇਡ ਕਹਿ ਸਕਦੀ ਹਾਂ, ਬਹੁਤ ਹੀ ਯੂਨੀਕ ਜਿਹਾ ਕਲਰ ਆ, ਅਲੱਗ ਜਿਹੇ ਦਾ, ਲਾਈਟ ਡਾਰਕ ਜਿਹੇ ਦਾ ਮਿਕਸ ਜਿਹਾ ਕਲਰ ਕਹਿ ਸਕਦੇ ਹੋ। ਸੇਮ ਹੀ ਇਸੇ ਤਰ੍ਹਾਂ ਹੀ ਇਹਦਾ ਮਸਟਰਡ ਕਲਰ ਆ, ਬਹੁਤ ਪਿਆਰਾ ਜਿਹਾ ਕਲਰ ਇਹ ਵੀ ਆ ਮਸਟਰਡ। ਦੋ ਕਲਰ ਨੇ ਇਹਦੇ ਵਿੱਚ ਡਿਜ਼ਾਈਨ ਦੇ ਵਿੱਚ। ਪ੍ਰਗਤੀ ਬ੍ਰਾਂਡ ਦੇ ਸੂਟ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਜਿਹੜੀਆਂ ਭੈਣਾਂ ਭਾਲਦੀਆਂ ਨੇ ਨਿੱਕੀ ਨਿੱਕੀ ਬੂਟੀ ਦਾ ਸੂਟ, ਉਹਨਾਂ ਲਈ ਵੀ ਪੈਟਰਨ ਬਹੁਤ ਸੋਹਣੇ ਆ, ਕਲਰ ਵੀ, ਕਲਰ ਕੰਬੀਨੇਸ਼ਨ ਇਹਨਾਂ ਦੇ ਵਿੱਚ। ਬਾਕੀ ਜਿਹੜੇ ਰਹਿਣਗੇ ਉਹ ਵੀ ਪ੍ਰਗਤੀ ਬ੍ਰਾਂਡ ਦੇ ਰਹਿਣਗੇ। ਦੇਖੋ ਬ੍ਰਾਂਡ ਵੀ ਸੇਮ ਬਹੁਤ ਹੀ ਪਿਆਰਾ ਰਹੂਗਾ, pure cameric cotton ਰਹੂਗੀ। ਲਾਈਟ ਜਿਹਾ ਬਹੁਤ ਸੋਹਣਾ ਫਰੋਜ਼ੀ ਕਲਰ ਤੇ ਬਹੁਤ ਹੀ ਸੋਹਣਾ ਜਿਹਾ ਪਿੰਕ ਸ਼ੇਡ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਲੈਮਨ ਸ਼ੇਡ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਮੂੰਗੀਆ ਸ਼ੇਡ। ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਬਲੈਕ ਸ਼ੇਡ। ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਨਿੱਕੀ ਬੂਟੀ ਦੇ ਡਿਜ਼ਾਈਨ ਦੇ ਪੰਜੇ ਦੇ ਪੰਜੇ ਕਲਰ ਬਹੁਤ ਸੋਹਣੇ ਆਏ ਨੇ। ਤੇ ਲਾਸਟ ਤੇ ਮੈਂ ਜਿਹੜੇ ਸੂਟ ਪਾਉਣ ਲੱਗੀ ਆ, ਇਹ ਚਾਰ ਪੀਸ ਆਪਣੇ ਕੋਲ ਅਵੇਲੇਬਲ ਨੇ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ ਫਟਾਫਟ ਲੈ ਲਿਓ ਸਕਰੀਨਸ਼ਾਟ। ਸਭ ਤੋਂ ਸੁਪਰ ਹਿੱਟ ਵੈਰਾਈਟੀ ਜਿਹੜੀ ਆਪਣੀ 2-3 ਮਹੀਨਿਆਂ ਤੋਂ ਵੀਡੀਓ ਚੱਲ ਰਹੀਆਂ ਇਹਨਾਂ ਦੀਆਂ ਤੇ ਇੰਨੀ ਜ਼ਿਆਦਾ ਡਿਮਾਂਡ ਦੇ ਵਿੱਚ ਨੇ ਵੀ ਇਹਨਾਂ ਦੀ ਨਾ ਤਾਂ ਡਿਮਾਂਡ ਰੁਕ ਰਹੀ ਆ ਤੇ ਨਾ ਹੀ ਭੈਣਾਂ ਕਹਿਣੋਂ ਹਟ ਰਹੀਆਂ ਕਿ ਦੁਬਾਰਾ ਲੈ ਕੇ ਆਓ। ਆ ਲਓ ਜੀ, ਇਹਨਾਂ ਦੀ ਫਿਰ ਸਪੈਸ਼ਲ ਵੀਡੀਓ, ਇੱਕ ਵੀਡੀਓ ਸਕਿਪ ਕਰਨੀ ਪੈਂਦੀ ਆ ਤਾਂ ਇਹਨਾਂ ਦੀ ਵੀਡੀਓ ਪਾਉਣੀ ਪੈਂਦੀ ਹੈ, ਇਸ ਲਈ ਇਹਨਾਂ ਦੇ ਬੈਕ ਤੇ ਹੀ ਚਾਰੇ ਡਿਜ਼ਾਈਨ ਮੈਂ ਲਗਾਉਣ ਲੱਗੀ ਆ। ਜਿਨ੍ਹਾਂ ਭੈਣਾਂ ਨੂੰ ਇਹਨਾਂ ਦੀ ਰਿਕੁਆਇਰ ਹੋਈ ਫਟਾਫਟ ਲੈ ਲਿਓ ਸਕਰੀਨਸ਼ਾਟ, ਕਰ ਦਿਓ ਆਰਡਰ। ਆ ਲਓ, 750 ਰੁਪਿਆ ਰਹੂਗਾ ਪ੍ਰਾਈਸ ਇਹਨਾਂ ਦਾ। ਨਾਲ ਇਹਨਾਂ ਦੇ ਸੇਮ ਹਾਫ ਪਿਓਰ ਦੇ ਦੁਪੱਟਿਆਂ ਵਾਲੀ ਕੁਆਲਿਟੀ ਆ। ਵੈਸੇ ਤਾਂ ਸ਼ਿਫੋਨ ਦਾ ਦੁਪੱਟਾ ਕਹਿ ਕੇ ਹੀ ਸੇਲ ਹੁੰਦਾ, ਪਰ ਕੁਆਲਿਟੀ ਇੰਨੀ ਵਧੀਆ, ਜਿਹੜੀਆਂ ਭੈਣਾਂ ਨੇ ਮੰਗਾਏ ਨੇ ਉਹਨਾਂ ਨੂੰ ਪਤਾ ਜਾਂ ਜਿਨ੍ਹਾਂ ਦੇ ਹੱਥਾਂ 'ਚ ਪਹੁੰਚਣੇ ਆ ਉਹਨਾਂ ਨੂੰ ਪਤਾ। ਬਹੁਤ ਸੋਹਣੇ ਸਾਰਿਆਂ ਦੇ ਨਾਲ ਟਾਈ ਡਾਈ ਦੁਪੱਟੇ ਨੇ, ਫੋਰ ਸਾਈਡ ਲੈਸਿਸ ਲੱਗੀਆਂ ਹੋਈਆਂ, ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਇੱਕ ਡਿਜ਼ਾਈਨ ਇਹਦੇ ਵਿੱਚ ਹੈਗਾ ਜੀ ਆਹ ਵਾਲਾ, ਇਦਾਂ ਇਹਦੀ ਪਿਕ ਰਹੂਗੀ।
ਇਸ ਤਰ੍ਹਾਂ ਸੇਮ ਪੋਲਕੀ ਬਟਨ ਦੇ ਨਾਲ ਡਿਜ਼ਾਈਨ ਰਹੂਗਾ, ਨਾਲ ਇਹਦੀ ਸੇਮ ਬਾਟਮ ਦੇ ਉੱਤੇ ਵਰਕ ਆਊਗਾ, ਕਰੀਮ ਕਲਰ ਦੀ ਬਾਟਮ ਰਹੂਗੀ ਤੇ ਨਾਲ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ ਜਿਹਾ ਰਹੂਗਾ। ਆ ਲਓ, ਟਾਈ ਡਾਈ ਰਹੂਗਾ ਇਹਦਾ ਦੁਪੱਟਾ। ਇੱਕ ਆਹ ਵਾਲਾ ਡਿਜ਼ਾਈਨ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੇਮ ਇਹਦੇ ਤੇ ਬਾਟਮ ਦੇ ਉੱਤੇ ਵੀ ਵਰਕ ਆਊਗਾ। ਆ ਲਓ ਜੀ, ਨਾਲ ਸੇਮ ਹੀ ਰਹੂਗਾ ਟਾਈ ਡਾਈ ਦੁਪੱਟਾ, ਨਾਲ ਸੇਮ ਲੈਸ ਲੱਗੀ ਹੋਈ ਹੈ। ਇੱਕ ਆਪਣਾ ਚੱਲ ਰਿਹਾ ਜੀ ਆ ਪਿੰਕ ਵਾਲਾ ਡਿਜ਼ਾਈਨ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਪਿੰਕ ਵਾਲਾ ਡਿਜ਼ਾਈਨ ਦੁਬਾਰਾ ਸਟਾਕ ਦੇ ਵਿੱਚ ਆ ਚੁੱਕਿਆ। ਪਿਛਲੀ ਵਾਰ ਇਹ ਘਟ ਗਿਆ ਸੀਗਾ, ਸੋ ਦੁਬਾਰਾ ਇਹਦੇ ਫੇਰ ਪੀਸ ਮੰਗਾਏ ਨੇ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ, ਇਹਦਾ ਤੁਸੀਂ ਦੁਬਾਰਾ ਆਰਡਰ ਕਰ ਸਕਦੇ ਹੋ। ਆ ਲਓ ਜੀ, ਇਦਾਂ ਇਹਦਾ ਪੈਟਰਨ ਆ। ਇਹ ਹਰ ਏਜ ਦੇ ਵਿੱਚ ਜਿਹੜੀ ਮਰਜ਼ੀ ਭੈਣ ਇਹਨੂੰ ਵੀਅਰ ਕਰ ਸਕਦੀ ਆ। ਇਸ ਤਰ੍ਹਾਂ ਹੈਗਾ ਇਹਦਾ ਬਾਟਮ ਦੇ ਉੱਤੇ ਵਰਕ ਤੇ ਦੁਪੱਟੇ, ਆਹ ਵਾਲਾ ਮੈਂ ਦੁਪੱਟਾ ਵੀ ਖੋਲ ਕੇ ਦਿਖਾ ਦਿੰਦੀ ਹਾਂ। ਸਾਰੇ ਦੁਪੱਟੇ ਇਦਾਂ ਹੀ ਨੇ, ਟਾਈ ਡਾਈ ਦੁਪੱਟੇ ਬਣੇ ਹੋਏ ਆ, ਕਲਰ ਕੰਟਰਾਸਟ ਸਾਰੇ ਸੂਟਾਂ ਨਾਲ ਦੇ ਨੇ। ਫੋਰ ਸਾਈਡ ਇਸ ਤਰ੍ਹਾਂ ਕਰੋਸ਼ੀਆ ਲੈਸ ਦਿੱਤੀ ਹੋਈ ਆ ਤੇ ਦੁਪੱਟਿਆਂ ਦੀ ਕੁਆਲਿਟੀ ਬਹੁਤ ਵਧੀਆ, ਸ਼ਿਫੋਨ ਨਾਲੋਂ ਬਹੁਤ ਵਧੀਆ, ਹਾਫ ਪਿਓਰ ਦੀ ਕੁਆਲਿਟੀ ਵਾਂਗੂ ਦੁਪੱਟੇ ਲੱਗੇ ਹੋਏ ਨੇ ਤੇ ਪ੍ਰਾਈਸ ਕੁਝ ਵੀ ਨਹੀਂ ਹੈਗਾ, 750। ਦੁਪੱਟੇ ਪੂਰੇ ਖੁੱਲੇ ਡੁੱਲੇ ਮਿਲ ਰਹੇ ਆ ਤੁਹਾਨੂੰ ਇਹਨਾਂ ਦੇ ਨਾਲ।
ਲਓ ਜੀ, ਇੱਥੇ ਆਪਾਂ ਕੱਢ ਰਹੇ ਹਾਂ ਲੱਕੀ ਕਮੈਂਟ, ਜਿਹੜਾ ਕਿ ਪਿੱਕਰ ਦੇ ਰਾਹੀਂ ਹੀ ਕੱਢਾਂਗੇ ਤੇ ਕਿਸੇ ਵੀ ਵੀਡੀਓ ਨੂੰ ਆਪਾਂ ਚੱਕ ਕੇ ਤੇ ਇੱਥੇ ਉਦੋਂ ਕਾਪੀ ਕਰਕੇ ਤੇ ਕਮੈਂਟ ਜਿਹੜਾ ਵੀ ਆਇਆ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਤੇ ਫਿਰ ਤੁਸੀਂ WhatsApp ਤੇ ਉਹਦਾ ਕੰਟੈਕਟ ਕਰ ਸਕਦੇ ਹੋ।
ਕਿਸੇ ਵੀ ਵੀਡੀਓ ਦਾ ਕੋਈ ਵੀ ਕਮੈਂਟ, ਯਾਨੀ ਕਿ ਕੋਈ ਵੀ ਵੀਡੀਓ ਚੱਕ ਸਕਦੇ ਯਾਨੀ ਕਿ ਇੱਕ ਹਫਤੇ ਦੇ ਪੂਰੇ ਲਾਸਟ ਤੇ ਸੈਟਰਡੇ ਤੇ ਜਾ ਕੇ। ਆ ਲਓ ਜੀ, ਆਹ ਵਾਲਾ ਕਮੈਂਟ ਕਿੰਨਾ ਨੇ ਕੀਤਾ ਹੋਇਆ, ਪਲੀਜ਼ ਦੇਖ ਲਿਓ। ਆਰਵਦੀਪ S1Y, ਠੀਕ ਹੈ ਜੀ, ਇਹ ਨੇ ਅੱਜ ਦੇ ਵਿਨਰ। ਸੋ ਭੈਣ ਬਣ ਕੇ ਜਿਹੜੇ ਵੀ ਹੋਣਗੇ, ਜਿਨ੍ਹਾਂ ਨੇ ਵੀ ਇਹ ਕਮੈਂਟ ਕੀਤਾ ਨਾਈਸ, ਤਾਂ ਤੁਸੀਂ ਆਪਣਾ WhatsApp ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਕੋਈ ਵੀ ਸੂਟ ਪਿਕ ਕਰ ਸਕਦੇ ਹੋ। ਬਸ ਇੰਨਾ ਕੁ ਵੀ ਆਪਣਾ ਜੋ ਵੀ ਤੁਸੀਂ ਹੈਗਾ ਵਾ ਆਪਣਾ ਸਾਰਾ ਐਡਰੈਸ ਵਗੈਰਾ ਸਭ ਕੁਝ WhatsApp ਤੇ ਯਾਨੀ ਕਿ ਸਾਡੇ ਨਾਲ ਕੰਟੈਕਟ ਕਰਨਾ ਵਾ ਤੇ ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰਨਾ, ਠੀਕ ਹੈ ਜੀ। ਆਪਣੀ ID ਨਾਲ ਜ਼ਰੂਰ ਮੈਂਸ਼ਨ ਕਰਿਓ ਵੀ ਸਾਡਾ ਇਹ ਸਕਰੀਨਸ਼ਾਟ ਤੇ ਸਾਡਾ ਇਹ ਮੈਸੇਜ ਆ। ਓਕੇ ਜੀ।
ਆ ਲਓ ਜੀ, ਇਹ ਜਿਹੜੇ ਮੈਂ ਦੋ ਸੂਟ ਦਿਖਾਉਣ ਲੱਗੀ ਆ ਨਾ, ਇਹ ਪਿਓਰ ਖਾਦੀ ਦੇ ਉੱਪਰ ਆਏ ਨੇ। ਪਿਓਰ ਖਾਦੀ ਆ ਇਹ, ਜਿਹੜੀਆਂ ਭੈਣਾਂ ਜਾਣਦੀਆਂ ਪੂਰੀ ਸੌਫਟ ਵਾਲੀ। ਇੱਕ ਤਾਂ ਹੁੰਦਾ ਖੜਾਨੈਸ ਵਾਲਾ ਬੇਸ, ਉਹ ਨਹੀਂ ਹੈਗਾ, ਪਿਓਰ ਖਾਦੀ ਦਾ ਸੂਟ ਆ। ਯਾਨੀ ਕਿ ਇਹ ਬਲੈਕ ਕਲਰ, ਇਹਦੇ ਵਿੱਚ ਦੋ ਕਲਰ ਆਪਣੇ ਕੋਲ ਅਵੇਲੇਬਲ ਹੋਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੈ, ਸਭ ਤੋਂ ਠੰਡਾ ਕੱਪੜਾ ਹੁੰਦਾ ਖਾਦੀ ਦਾ ਗਰਮੀਆਂ ਦੇ ਵਿੱਚ ਤੇ ਇਹਨੂੰ ਕੁਝ ਵੀ ਨਹੀਂ ਹੁੰਦਾ। ਜਿਵੇਂ ਕੈਮਰਿਕ ਕਾਟਨ ਤੁਸੀਂ ਕਹਿ ਦਿੰਦੇ ਹੋ ਵੀ ਥੋੜੀ ਜਿਹੀ ਲੂਜ਼ ਹੋ ਗਈ ਜਾਂ ਮਾਵਾ ਨਿਕਲ ਕੇ ਹਨਾ ਡੱਲ ਜੇ ਹੋ ਗਏ, ਖਾਦੀ ਬਹੁਤ ਹੀ ਵਧੀਆ ਤੇ ਪ੍ਰੀਮੀਅਮ ਵਾਲੀ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਦੇਣ ਜਾ ਰਹੇ ਆ। ਸੋ ਇਹਨਾਂ ਵਿੱਚੋਂ ਵੀ ਜਿਹੜਾ ਵੀ ਸੂਟ ਦੋਨਾਂ ਚੋਂ ਤੁਸੀਂ ਲੈਣਾ ਹੋਇਆ, ਇਹਦਾ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਕਰ ਦਿਓ। 700, 700 ਦਾ ਇਹ ਸੂਟ ਰਹੂਗਾ ਅੱਜ ਦੀ ਵੀਡੀਓ ਦਾ। ਦੋਨੇ ਪੀਸ ਹੀ 700 ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਤੇ ਕੋਈ ਵੀ ਐਕਸਟਰਾ ਇਹਦਾ ਕੋਰੀਅਰ ਚਾਰਜੇਸ ਨਹੀਂ ਹੋਊਗਾ, ਠੀਕ ਹੈ ਜੀ। ਤੇ ਦੋ ਪੀਸ ਨੇ, ਦੋਨੇ ਹੀ ਕਲਰ ਬਹੁਤ ਸੋਹਣੇ ਨੇ। ਇਹਦੇ ਨਾਲ ਮਹਿਰੂਨ ਦਾ, ਵਾਈਟ ਦੇ ਨਾਲ ਮਹਿਰੂਨ ਦਾ ਕੰਟਰਾਸਟ ਆ, ਪਿਓਰ ਖਾਦੀ ਦੇ ਉੱਪਰ ਆ ਤੇ ਬਲੈਕ ਦੇ ਨਾਲ ਵਾਈਟ ਦਾ ਕੰਟਰਾਸਟ ਆ। ਲਓ ਜੀ, ਇਹ ਸੀਗੀ ਅੱਜ ਦੀ ਸਾਡੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਸੂਟ ਪਸੰਦ ਆਏ ਹੁਣ ਲੈ ਕੇ ਸਕਰੀਨਸ਼ਾਟ WhatsApp ਤੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।